ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ gurmeethathur। ਤੇ ਦੋਸਤੋ, ਅੱਜ ਆਪਾਂ ਇੱਕ ਖਾਸ ਮੁਲਾਕਾਤ ਕਰਨ ਜਾ ਰਹੇ ਹਾਂ ਸ਼੍ਰੋਮਣੀ ਸਾਹਿਤਕਾਰ ਅਮਰੀਕ ਸਿੰਘ ਜੀ ਤਲਵੰਡੀ ਹੋਰਾਂ ਨਾਲ, ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਗੇ, ਜਿਨ੍ਹਾਂ ਨੇ ਬਹੁਤ ਸਾਰੇ ਸਾਹਿਤਕ ਗੀਤ ਸਾਡੀ ਝੋਲੀ ਪਾਏ ਨੇ, ਬਹੁਤ ਸਾਰੀਆਂ ਕਿਤਾਬਾਂ, ਸਾਡੀਆਂ ਸੱਭਿਆਚਾਰਕ ਕਿਤਾਬਾਂ, ਸਾਡੇ ਸਮਾਜ ਨੂੰ ਸੇਧ ਦੇਣ ਵਾਲੀਆਂ ਕਿਤਾਬਾਂ ਸਾਨੂੰ ਦਿੱਤੀਆਂ ਨੇ। ਸੋ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ gurmeethathur ਜੀ ਤੁਹਾਡਾ ਤੇ ਤੁਹਾਡੇ ਪਿੰਡ ਵਾਸੀਆਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਜਿਹੜਾ ਅੱਜ ਤੁਸੀਂ ਇੱਥੇ ਮੈਨੂੰ ਬੁਲਾਇਆ ਤੇ ਇੰਨਾ ਮਾਣ ਬਖਸ਼ਿਆ।
ਜੀ ਜੀ, ਜੀ ਸ਼ੁਕਰੀਆ ਸਰ। ਦੋਸਤੋ, ਸਰ ਹੁਣੀ ਅੱਜ ਸਾਡੇ ਪਿੰਡ ਦੇ ਵਿੱਚ ਹੋ ਰਹੀ ਸਾਈਕਲ ਰੈਲੀ ਦੇ ਵਿੱਚ ਸ਼ਾਮਲ ਹੋ ਕੇ ਇਹਨਾਂ ਨੇ ਸਾਡੀ ਸਾਈਕਲ ਰੈਲੀ ਨੂੰ ਕਾਮਯਾਬ ਕੀਤਾ। ਇਹਨਾਂ ਨੇ ਆਪਣੇ ਅਣਮੁੱਲੇ ਵਿਚਾਰ ਨੇ ਜਿਹੜੇ ਉਹਨਾਂ ਦੀ ਸਾਂਝ ਪਾਈ ਆ, ਗਿਆਨਵਰਧਕ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਹੁਤ ਸਾਰੇ ਸੋਸ਼ਲ ਇਸ਼ੂ ਨੇ ਜਿਹੜੇ ਉਹ ਉਹਨਾਂ ਦੇ ਹੱਲ ਨੇ ਜਿਹੜੇ ਉਹ ਸਾਡੇ ਨਾਲ ਸਾਂਝੇ ਕੀਤੇ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ ਸਰ ਜੀ ਹੁਣਾਂ ਨਾਲ। ਪਹਿਲਾਂ ਆਪਾਂ ਸਰ ਜੀ ਹੁਣਾਂ ਤੋਂ ਦੋ ਚਾਰ ਸ਼ੇਅਰ ਨੇ ਜਿਹੜੇ ਉਹ ਸ਼ੁਰੂਆਤ ਦੇ ਵਿੱਚ ਸੁਣਾਂਗੇ, ਕਿਉਂਕਿ ਮੈਂ ਪਹਿਲਾਂ ਕਦੇ ਮੁਲਾਕਾਤ ਦਾ ਸਮਾਂ ਨਹੀਂ ਲੱਗਿਆ, ਪਰ ਅੱਜ ਜਦੋਂ ਸਰ ਜੀ ਹੁਣਾਂ ਨੂੰ ਮਿਲੇ ਤਾਂ ਇਹਨਾਂ ਨੇ ਬਹੁਤ ਸੋਹਣੇ ਸ਼ੇਅਰਾਂ ਨਾਲ ਅੱਜ ਸਾਨੂੰ ਸੁਣਾ ਕੇ ਬਹੁਤ ਵਧੀਆ ਲੈਕਚਰ ਕੀਤਾ, ਬਹੁਤ ਵਧੀਆ ਵਿਚਾਰ ਦਿੱਤੇ ਤੇ ਬਹੁਤ ਸੋਹਣੇ ਸ਼ੇਅਰ ਸੁਣਾਏ। ਸੋ ਸਰ, ਪਹਿਲਾਂ ਆਪਾਂ ਸ਼ੁਰੂਆਤ ਆ ਜਿਹੜੀ ਤੁਹਾਡੇ ਸ਼ੇਅਰ ਨਾਲ ਜ਼ਰੂਰ ਕਰਾਂਗੇ।
ਕਿਤਾਬਾਂ ਬਿਨ ਹੈ ਜ਼ਿੰਦਗੀ ਅਧੂਰੀ, ਕਿਤਾਬਾਂ ਬਿਨ ਹੈ ਜ਼ਿੰਦਗੀ ਅਧੂਰੀ, ਕਿਤਾਬਾਂ ਬਿਨ ਨਾ ਪੈਂਦੀ ਪੂਰੀ।
ਜੀ।
ਸਫਲ ਜ਼ਿੰਦਗੀ ਲਈ ਤਲਵੰਡੀ, ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ। ਸਫਲ ਜ਼ਿੰਦਗੀ ਲਈ ਤਲਵੰਡੀ, ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ।
ਦੋਸਤੋ, ਤਲਵੰਡੀ ਸਾਹਿਬ ਕੋਲ ਸ਼ਬਦਾਂ ਦੇ ਭੰਡਾਰ ਨੇ, ਇਹਨਾਂ ਕੋਲ ਬਹੁਤ ਸੋਹਣੀ ਵਿਉਂਤਬੰਦੀ ਆ। ਕਿੱਦਾਂ ਆਪਾਂ ਸੁਣਿਆ ਸ਼ੇਅਰ ਕਿ ਕਿੱਦਾਂ ਸ਼ਬਦਾਂ ਨੂੰ ਪਰੋਣਾ, ਕਿੱਦਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਥੋੜ੍ਹੇ ਸ਼ਬਦਾਂ 'ਚ ਕਹਿਣੀਆਂ ਨੇ। ਸਰ, ਤੁਹਾਡਾ ਫੇਰ ਇੱਕ ਵਾਰ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਇਹੋ ਜਿਹੇ ਸ਼ੇਰੋ ਸ਼ਾਇਰੀ ਕਰਦੇ ਹੋ, ਇਹੋ ਜਿਹੀਆਂ ਸੇਧ ਦੇਣ ਵਾਲੀਆਂ ਕਿਤਾਬਾਂ ਲਿਖਦੇ ਹੋ, ਤੁਹਾਡੇ ਬਹੁਤ ਸਾਰੇ ਸਾਹਿਤਕ ਗੀਤ ਨੇ ਜਿਹੜੇ ਉਹ ਸੁਣਦੇ ਆ। ਬਹੁਤ ਵੱਡੀ ਸਿੱਖਿਆ, ਮਤਲਬ ਥੋੜ੍ਹੇ ਸ਼ਬਦਾਂ ਤੁਸੀਂ ਬਹੁਤ ਵੱਡੀਆਂ ਗੱਲਾਂ ਕਹਿੰਦੇ ਹੋ।
ਧੰਨਵਾਦ ਤੁਹਾਡਾ
ਜੀ। ਸਰ, ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਗੀਤ ਨੇ ਜਿਹੜੇ ਆਪਣੇ ਤੁਹਾਡੇ ਰਿਕਾਰਡ ਹੋ ਕੇ ਪਹੁੰਚੇ ਨੇ ਲੋਕਾਂ ਕੋਲ?
ਗੁਰਮੀਤ ਜੀ, ਮੇਰੇ ਨਾਲ ਸੈਂਕੜੇ ਗੀਤ ਰਿਕਾਰਡ ਹੋ ਚੁੱਕੇ ਆ
ਜੀ।
ਜਿਹੜੇ ਕੋਸ਼ਿਸ਼ ਕੀਤੀ ਹੈ ਸਾਰੇ ਗੀਤਾਂ 'ਤੇ ਮਿਆਰ ਰੱਖਣ ਦੀ।
ਜੀ।
ਤੇ ਉਹਨਾਂ ਦੇ ਵਿੱਚ ਮੇਨ ਜਿਹੜੇ ਗਾਇਕ ਆ, ਹੈ ਤਾਂ 40 ਤੋਂ ਉੱਪਰ।
ਜੀ, ਜੀ।
ਤੇ ਸ਼ੁਰੂਆਤ ਸੁਰਿੰਦਰ ਸ਼ਿੰਦਾ ਜੀ ਨੇ ਕਰਾਈ ਸੀ।
ਜੀ।
ਉਸ ਤੋਂ ਬਾਅਦ ਉਹ ਸਾਰੀ ਕੈਸਟ ਮੇਰੀ ਸੀਗੀ।
ਠੀਕ ਹੈ ਜੀ।
ਤੋਹਫਾ ਸੱਜਣਾ ਦਾ, ਉਹ 'ਚ 5 ਗੀਤ ਸ਼ਿੰਦੇ ਨੇ ਗਾਏ ਸੀ ਤੇ 3 ਰੰਜਨਾ ਜੀ ਨੇ ਗਾਏ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ kuldeepmanak ਨੇ।
ਹਾਂਜੀ।
ਚੜ੍ਹਿਆ ਸੋਧਣ ਧਰਤ ਲੁਕਾਈ।
ਕਿਆ ਬਾਤ।
ਉਹ ਵੀ ਸਾਰੀ ਕੈਸਟ ਮੇਰੀ ਸੀ।
ਜੀ।
ਮੁੜ ਕੇ ਇੱਕ ਦਰਸ਼ਾਦ ਨੇ ਕੈਸਟ ਕਢਾਈ।
ਜੀ।
ਉਹ 'ਚ ਵੀ ਸਾਰੇ ਗੀਤ ਮੇਰੇ ਸੀ।
ਜੀ।
ਤੇ ਮੁੜ ਕੇ ਹੁਣ ਤਾਂ ਉਸ ਤੋਂ ਬਾਅਦ ਤਾਂ ਨਵੇਂ ਪੁਰਾਣੇ ਜਿਹੜੇ ਪਾਲੀ ਦੇ ਤਾੜੀਆਂ ਨੇ ਬਥੇਰੇ ਗਾਏ ਆ।
ਹਾਂਜੀ।
ਤੇ ਹੋਰ ਆਪਣੇ ਉਧਰ ਮੁੰਡੇ ਅੰਗਰੇਜ਼ ਅਲੀ ਨੇ ਗਾਏ ਆ।
ਜੀ।
ਤੇ ਗੁਲਸ਼ਨ ਕੋਮਲ ਨੇ ਵੀ ਗੀਤ ਗਾਇਆ।
ਜੀ।
ਤੇ ਇਹ ਕੁੱਲ ਮਿਲਾ ਕੇ ਸੈਂਕੜੇ ਗੀਤ ਆ, 40 ਕਲਾਕਾਰਾਂ ਤੋਂ ਉੱਤੇ ਗੀਤ ਗਾਏ ਆ।
ਜੀ।
ਤੇ ਬੜਾ ਮੈਂ ਲੇਖਾ ਜੋਖਾ ਇਸ ਕਰਕੇ ਨਹੀਂ ਰੱਖਿਆ।
ਜੀ।
ਜੇ ਤਾਂ ਮੈਂ ਹੁੰਦਾ ਇਕੱਲਾ ਗੀਤਕਾਰ, ਫਿਰ ਤਾਂ ਮੈਂ ਲੇਖਾ ਜੋਖਾ ਧਿਆਨ ਨਾਲ ਰੱਖਦਾ।
ਬਿਲਕੁਲ ਜੀ। ਜੀ।
ਕਿਉਂਕਿ ਮੈਂ ਇੱਕੋ ਸਮੇਂ ਤੇ ਸਾਹਿਤਕਾਰੀ ਵੀ ਕਰਦਾ, ਬਾਲਾਂ ਲਈ ਵੀ ਲਿਖਦਾ,
ਜੀ। ਜੀ।
ਬਾਲਾਂ ਲਈ ਗੀਤ, ਕਵਿਤਾਵਾਂ ਤੇ ਕਹਾਣੀਆਂ, ਤੇ ਵੱਡਿਆਂ ਲਈ ਵੀ ਗੀਤ, ਕਵਿਤਾਵਾਂ ਤੇ ਕਹਾਣੀਆਂ ਲਿਖਦਾ।
ਜੀ। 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 ਬਿਲਕੁਲ ਸਰ।
ਇਸ ਕਰਕੇ ਮੈਂ ਮਤਲਬ ਕਦੀ ਕਦੀ ਚੰਗੇ ਗੀਤਾਂ ਦੀ ਮਤਲਬ ਹਾਜ਼ਰੀ ਲਵਾਈ ਦੀ ਆ।
ਜੀ।
ਮੇਰੀ ਇੱਕ ਕੋਸ਼ਿਸ਼ ਆ ਵੀ ਘੱਟ ਲਿਖਾਂ, ਵਧੀਆ ਲਿਖਾਂ, ਤਾਂ ਕਿ ਮੇਰੇ ਤੇ ਤੁਸੀਂ ਗੁਰਮੀਤ ਜੀ, ਤੁਹਾਡੇ ਵਰਗੇ ਦੋਸਤ ਤੇ ਮੇਰਾ ਪਰਿਵਾਰ, ਸਾਰੇ ਪਿੰਡ ਵਾਲੇ ਮਾਣ ਕਰ ਸਕਣ।
ਜੀ। ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਕਰਦੇ ਵੀ ਆ ਸਰ। ਜਿਵੇਂ ਸਰ ਉਹਨਾਂ ਨੇ ਦੱਸਿਆ ਕਿ ਇਹ ਕਹਿੰਦੇ ਗੀਤਾਂ ਦੀ ਗਿਣਤੀ ਮਿਣਤੀ ਦਾ ਹਿਸਾਬ ਨਹੀਂ ਕੀਤਾ ਕਦੇ। ਦੋਸਤੋ, ਇੱਕ ਤਾਂ ਗੀਤਾਂ ਦੀ ਗਿਣਤੀ ਹੈ ਹੀ ਇੰਨੀ ਹੈ ਕਿ ਗਿਣਤੀ ਰੱਖਣੀ ਸੱਚਮੁੱਚ ਹੀ ਔਖੀ ਹੈ, ਤੇ ਦੂਸਰੀ ਗੱਲ ਬਹੁਤ ਸਾਰੇ ਗੀਤਕਾਰ, ਬਹੁਤ ਸਾਰੇ ਗਾਇਕ ਗਿਣਤੀ ਮਿਣਤੀ ਲਈ ਲਿਖਦੇ ਜਾਂ ਗਾਉਂਦੇ ਨੇ, ਤੇ ਇਹਨਾਂ ਦਾ ਉਦੇਸ਼ ਕੋਈ ਗਿਣਤੀ ਵਧਾਉਣਾ ਨਹੀਂ ਹੈ। ਇਹ ਕਹਿੰਦੇ ਸੋਹਣਾ ਲਿਖਣਾ, ਮਿਆਰੀ ਲਿਖਣਾ, ਭਾਵੇਂ ਘੱਟ ਲਿਖਿਆ ਜਾਵੇ। ਤੇ ਇਹਦੇ ਲਈ ਸਰ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਸਰ, ਬਹੁਤ ਲੰਬੇ ਸਮੇਂ ਤੋਂ ਸੇਵਾ ਤੁਹਾਡੀ। ਕਿਹੜੀਆਂ-ਕਿਹੜੀਆਂ ਉਹ ਮੁੱਖ ਕਿਤਾਬਾਂ ਨੇ ਜਿਹੜੀਆਂ ਤੁਹਾਡੀਆਂ ਆ ਚੁੱਕੀਆਂ ਨੇ ਮਾਰਕੀਟ ਦੇ ਵਿੱਚ? ਉਹਨਾਂ 'ਚ ਕੋਈ ਖਾਸ ਚਾਰ ਪੰਜ ਕਿਤਾਬਾਂ ਦਾ ਜ਼ਿਕਰ ਜ਼ਰੂਰ ਕੀਤਾ ਜਾਵੇ।
ਮੇਰੀਆਂ ਕਿਤਾਬਾਂ 35 ਆ ਚੁੱਕੀਆਂ।
ਜੀ।
ਇੱਕ ਆਉਣ ਵਾਲੇ ਦਿਨਾਂ 'ਚ ਤੁਸੀਂ ਇੱਕ ਬੜੀ ਤਕੜੀ ਕਿਤਾਬ ਹੋ, ਮੇਰਾ ਜਿਵੇਂ ਜ਼ਿੰਦਗੀ ਦਾ ਨਿਚੋੜ ਹੀ ਹੈ।
ਜੀ।
ਉਹ ਤੁਸੀਂ ਉਹ ਕਿਤਾਬ ਦਾ ਨਾਮ ਹੈ ਕੁੱਜੇ 'ਚ ਸਮੁੰਦਰ। ਉਹ
ਕੁੱਜੇ 'ਚ ਸਮੁੰਦਰ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ, ਬਿਲਕੁਲ ਉਹੀ ਜੀ।
ਤੇ ਉਹ 'ਚ ਮੈਂ ਜਿਹੜੀਆਂ, ਚਲੋ ਪਹਿਲਾਂ ਬੱਚਿਆਂ ਦੀ ਕਿਤਾਬਾਂ ਦੀ ਗੱਲ ਕਰ ਲਈਏ।
ਜੀ।
ਤੇ ਗੁਰਮੀਤ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਮੈਂ ਜਦੋਂ ਦੇਖਿਆ ਬੱਚੇ ਵਿਰਸੇ ਤੋਂ ਦੂਰ ਜਾ ਰਹੇ ਆ, ਮੈਂ 10 ਗੁਰੂਆਂ ਦੀਆਂ ਜੀਵਨੀਆਂ ਕਵਿਤਾ ਦੇ ਵਿੱਚ ਕੀਤੀਆਂ।
ਜੀ। ਕਿਆ ਬਾਤ।
ਰੋਜ਼ਾਨਾ ਅਜੀਤ ਅਖਬਾਰ ਨੇ ਲੜੀਵਾਰ ਲਾਈਆਂ।
ਜੀ।
ਤੇ ਨਾਲ ਹੀ ਮੇਰੀ ਕਿਤਾਬ ਆਈ, ਸਾਡੇ ਗੁਰੂ, ਜਿਹੜੀ ਮੇਰੀ ਵਿਸ਼ੇਸ਼ ਪ੍ਰਾਪਤੀ ਹੈ।
ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੈਂ ਸੋਚਿਆ, ਮੈਂ ਕਿਹਾ ਸਾਡੇ ਇੰਨੇ ਦੇਸ਼ ਭਗਤ ਹੋਏ ਆ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ ਹੈ, ਜੇਲ੍ਹਾਂ 'ਚ ਰਹੇ ਆ, ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਪਾਈਆਂ, ਫਾਂਸੀ ਚੜ੍ਹੇ ਆ, ਉਹਨਾਂ ਬਾਰੇ ਵੀ ਬੱਚਿਆਂ ਨੂੰ ਕੋਈ ਨਾਲੇਜ ਹੋਣਾ ਚਾਹੀਦਾ।
ਹਾਂਜੀ। ਬਿਲਕੁਲ ਸਰ।
ਤੇ ਫਿਰ ਮੈਂ ਇਸ ਪਾਸੇ ਹੋ ਗਿਆ, ਮੈਂ 20 ਦੇਸ਼ ਭਗਤ, ਹੈ ਤਾਂ ਦੇਸ਼ ਭਗਤ ਬਾਹਲੇ,
ਹਾਂਜੀ। ਜੀ।
ਪਰ ਮੈਨੂੰ ਸੀ ਵੀ 20 ਕੁ ਬਾਰੇ ਬੱਚਿਆਂ ਨੂੰ ਨਾਲੇਜ ਗਿਆਨ ਹੋ ਜੇ ਬਹੁਤ ਆ।
ਜੀ।
ਉਹ ਫਿਰ ਮੈਂ 20 ਦੇਸ਼ ਭਗਤਾਂ ਦੀ ਜੀਵਨੀਆਂ 20 ਕਵਿਤਾ 'ਚ ਕੀਤੀਆਂ।
ਜੀ।
ਫਿਰ ਜਦੋਂ ਮੈਂ ਬੱਚਿਆਂ ਬਾਰੇ ਲਿਖਦਾ, ਪੂਰੀ ਸਰਲਤਾ ਹੁੰਦੀ ਹੈ ਤਾਂ ਕਿ ਸਮਝ ਆ ਜੇ।
ਬਿਲਕੁਲ ਜੀ।
ਉਹ ਵੀ ਮੇਰੇ ਲੜੀਵਾਰ ਅਜੀਤ ਅਖਬਾਰ ਨੇ ਲਾਏ ਆ ਤੇ ਉਹਦੀਆਂ ਦੋ ਕਿਤਾਬਾਂ ਮੈਂ ਕਰ ਲਈਆਂ ਫਿਰ।
ਜੀ।
10-10 ਦੇਸ਼ ਭਗਤਾਂ ਦੀਆਂ।
ਹਾਂਜੀ।
ਉਹ ਸੀ ਸਾਡੇ ਦੇਸ਼ ਭਗਤ ਹੀਰੇ ਪੁੱਤਰ ਮਾਵਾਂ ਦੇ।
ਜੀ। ਜੀ।
ਤੇ ਬਾਕੀ ਜਿਹੜੀਆਂ ਮਿਨੀ ਕਹਾਣੀਆਂ ਦੀਆਂ ਮੇਰੀਆਂ ਕਿਤਾਬਾਂ ਵੱਡਿਆਂ ਲਈ ਆਈਆਂ।
ਜੀ।
ਖਰੀਆਂ ਖਰੀਆਂ।
ਜੀ।
ਤੇ ਘੋੜੇ ਵਾਲਾ ਚੌਕ।
ਜੀ।
ਤੇ ਮਾਂ ਦਾ ਮਰਨਾ।
ਹਾਂਜੀ।
ਇੱਕ ਹੋਰ ਸੁਣ ਲਓ।
ਜੀ।
ਪਹਿਲੀ ਕਹਾਣੀ ਮੈਂ ਜਿਹੜੀ ਜ਼ਿੰਦਗੀ 'ਚ ਲਿਖੀ ਆ, ਉਹ punjab 'ਚੋਂ 250 ਕਹਾਣੀ ਦੇ ਮੁਕਾਬਲੇ 'ਚੋਂ ਸੈਕੰਡ ਆ ਗਈ ਸੀ।
ਹਾਂਜੀ। ਕਿਆ ਬਾਤ!
ਫਿਰ ਜਿਹੜੀ ਦੂਜੀ ਲਿਖੀ ਮਾਂ ਕਹਾਣੀ, ਉਹ ਫਸਟ ਆ ਗਈ ਸੀ।
ਵਾਹ ਜੀ।
ਤੇ ਫਿਰ ਹੋਰ ਜਿਹੜੀਆਂ ਲਿਖੀਆਂ ਜਾਣੀ, ਜਦੋਂ ਮੈਂ ਕਿਸੇ ਮੁਕਾਬਲੇ ਤੇ ਕਹਾਣੀਆਂ ਭੇਜੀਆਂ, ਮਿਨੀ ਕਹਾਣੀਆਂ, ਉਹ ਸਾਰੀਆਂ ਛਪੀਆਂ, ਮਤਲਬ ਨਾ ਉਹਨਾਂ ਇਨਾਮਾਂ 'ਚ ਆਈਆਂ।
ਜੀ। ਜੀ।
ਇੱਕ ਮੈਂ ਹੋਰ ਵਧੀਆ ਗੱਲ ਕੀਤੀ ਜਿਹੜੀ ਮੇਰੇ ਤੋਂ ਕੁਦਰਤੀ ਹੋ ਗਈ ਇਹ, ਉਹ ਇਹ ਸੀ, ਮੈਂ ਕਿਹਾ ਵੀ ਗੀਤਾਂ ਬਾਰੇ ਆਲੋਚਨਾ ਕਰੀ ਜਾਂਦੇ ਆ, ਚੰਗੇ ਗੀਤ ਫਲਾਨਾ ਧਿਮਕੜਾ ਨਹੀਂ ਆ ਰਹੇ, ਆਉਣੇ ਚਾਹੀਦੇ ਆ।
ਹਾਂਜੀ।
ਉਹ ਫਿਰ ਮੈਂ ਕਹਿੰਦਾ ਸਾਫ਼ ਵਧੀਆ ਗੀਤਾਂ ਦੀ ਕਿਤਾਬ, ਵੱਡੀ ਕਿਤਾਬ, ਸੋਹਣੇ ਬੋਲ punjab ਦੇ।
ਜੀ। ਹਾਂਜੀ।
ਉਹ ਮਤਲਬ ਮੈਂ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਈ ਆ।
ਜੀ।
ਤੇ ਮੈਨੂੰ ਫਖਰ ਆ, ਮਾਣ ਆ, ਉਹਨੂੰ ਰਿਲੀਜ਼ ਕਰਨ ਵਾਲੇ ਪਤਾ ਕੌਣ ਸੀ? ਬਾਈ ਦੇਵ ਤਰੀਕੇ।
ਵਾਹ ਜੀ ਵਾਹ।
ਸੁਰਿੰਦਰ ਛਿੰਦਾ ਜੀ, ਪਾਲੀ ਰੇਤਵਾਲੀਆ, ਵੀ ਮੈਂ ਉਹੋ ਜਿਹੇ ਇਨਸਾਨ ਸੱਦੇ ਸੀਗੇ।
ਥੰਮ ਲੋਕ ਨੇ ਜਿਹੜੇ।
ਥੰਮ ਲੋਕ, ਉਹ ਉਹਨਾਂ ਤੋਂ ਕਰਵਾਈ ਸੀ।
ਜੀ।
ਤੇ ਬਾਕੀ ਹੋਰ ਕਿਤਾਬਾਂ ਬਹੁਤ ਆ,
ਜੀ।
ਕੋਸ਼ਿਸ਼ ਕਰੀਦੀ ਹੈ ਬੱਚਿਆਂ ਨੂੰ ਮੈਂ ਸਮੇਂ ਦੇ ਹਾਣੀ ਬਣਾਵਾਂ। ਆਹ ਮੇਰਾ ਕੋਸ਼ਿਸ਼ ਹੈ।
ਬਿਲਕੁਲ ਸਰ, ਕਿਉਂਕਿ ਸਰ ਬਹੁਤ ਪਛੜ ਚੁੱਕੇ ਹਾਂ। ਬੇਸ਼ੱਕ ਦੀ ਅਸੀਂ ਕਹਿ ਰਹੇ ਹਾਂ ਕਿ ਅਸੀਂ ਐਡਵਾਂਸ ਹੁੰਦੇ ਜਾ ਰਹੇ ਹਾਂ, ਪਰ ਮੇਰਾ ਖਿਆਲ ਵੀ ਅਸੀਂ ਪਿੱਛੇ ਨੂੰ ਨਹੀਂ ਜਾ ਰਹੇ ਸਰ।
ਉਹ ਪਿੱਛੇ ਨੂੰ ਇਹ ਆ ਵੀ ਸਾਇੰਸ ਯੁੱਗ ਆ, ਵਿਗਿਆਨਕ ਯੁੱਗ ਆ, ਤੇ ਕਈ ਵਾਰੀ ਅਸੀਂ ਨਾ ਸਮੇਂ ਦੇ ਨਾਲ ਨਹੀਂ ਤੁਰਦੇ।
ਜੀ।
ਸਮੇਂ ਦੇ ਨਾਲ ਕਿਹਨੇ ਤੁਰਨਾ ਹੁੰਦਾ ਗੁਰਮੀਤ? ਇੱਕ ਹੋਰ ਸੁਣ ਲਓ।
ਹਾਂਜੀ।
ਪਰਿਵਾਰ ਹੈ ਇੱਕ।
ਬਿਲਕੁਲ।
ਜੇ ਪਰਿਵਾਰ ਹੀ ਪਛੜਿਆ, ਬੱਚੇ ਪਛੜੇ ਆ।
ਹਾਂਜੀ। ਜੀ।
ਉਸ ਤੋਂ ਬਾਅਦ ਸਮਾਜ ਹੈ। ਜੇ ਸਮਾਜ 'ਚ ਵੀ ਕੋਈ ਚੰਗੇ ਪੜ੍ਹੇ ਲਿਖੇ ਮਿਲ ਗਏ, ਫਰਕ ਪੈ ਜੂ।
ਜੀ।
ਗਾਂਹ ਟੀਚਰਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਤੇ ਉਸ ਤੋਂ ਬਾਅਦ ਸਾਹਿਤਕਾਰਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ।
ਬਿਲਕੁਲ ਸਰ।
ਪਛੜਾਪਨ ਉਹਨਾਂ ਨੇ ਦੂਰ ਕਰਨਾ।
ਹਾਂਜੀ।
ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਅੰਧ ਵਿਸ਼ਵਾਸ ਸਾਰਾ ਤਾਂ ਨਹੀਂ, ਬਹੁਤ ਸਾਰਾ ਜਿਹੜਾ ਖਤਮ ਕੀਤਾ, ਉਹ ਕਿਤਾਬਾਂ ਨੇ ਕੀਤਾ।
ਕਿਤਾਬਾਂ ਨੇ, ਜੀ।
ਉਹ ਗਿਆਨ ਨੇ ਕੀਤਾ।
ਬਿਲਕੁਲ ਸਰ, ਬਿਲਕੁਲ।
ਜਿਹੜਾ ਵਿਗਿਆਨਕ ਯੁੱਗ ਹੈ, ਜਿਹੜੀ ਸੋਚ ਬਣੀ ਹੈ, ਸਾਇੰਸ ਨੇ ਬਣਾਈ ਹੈ।
ਹਾਂਜੀ। ਜੀ।
ਉਹ ਟੂਣੇ ਟਾਮਣ ਧਾਗੇ ਤੇ ਵੀ ਖਤਮ ਕਰ, ਮੰਨਦੇ ਨਹੀਂ ਹੋਣਾ ਮੁੰਡੇ।
ਨਹੀਂ ਮੰਨਦੇ ਜੀ, ਬਿਲਕੁਲ ਨਹੀਂ ਮੰਨਦੇ।
ਉਹ ਛਿੱਕ ਵੱਜੀ ਜੀ, ਪਿੱਛੇ ਮੁੜਿਆ ਉਹ।
ਹਾਂਜੀ, ਉਹ ਤਾਂ ਲੜਦੇ ਆ, ਜੇ ਕੋਈ ਰੋਕੇ ਤਾਂ ਲੜਦੇ ਆ।
ਹਾਂ, ਤੇ ਬਿੱਲੀ ਆ ਜਿਹੜਾ ਕੱਟ ਗਈ, ਉਹ ਖਤਮ ਹੋ ਗਈਆਂ ਗੱਲਾਂ।
ਖਤਮ ਹੋ ਗਈਆਂ ਗੱਲਾਂ ਸਰ।
ਕਾਰਨ ਪਤਾ ਕੀ ਸੀ? ਉਹ ਬਾਬੇ ਦਾਦੇ ਅਨਪੜ੍ਹ ਸੀ।
ਹਾਂਜੀ।
ਉਹ ਜਿਹੜੇ ਸ਼ੈਤਾਨ ਲੋਕਾਂ ਸੀ, ਉਹਨਾਂ ਨੇ ਗੁੰਮਰਾਹ ਕੀਤੇ ਹੋਏ ਸੀ।
ਜੀ।
ਕਿਤਾਬਾਂ ਆ ਗਈਆਂ, ਲੇਖਕ ਆ ਗਏ, ਪੜ੍ਹਾਈ ਆ ਗਈ।
ਹਾਂਜੀ। ਜੀ।
ਤੇ ਦੁਨੀਆ ਨੇ ਤਰੱਕੀ ਜਿਹੜੀ ਕੀਤੀ ਆ, ਉਹ ਦੁਨੀਆ ਉਹ ਕਿਤਾਬਾਂ ਨਾਲ ਹੀ ਕੀਤੀ ਆ।
ਬਿਲਕੁਲ ਸਰ, ਬਿਲਕੁਲ।
ਹਾਂ।
ਸਰ, ਅੱਜ ਵਾਲੀ ਜਿਹੜੀ ਸਾਈਕਲ ਰੈਲੀ ਪਿੰਡ ਹਠੂਰ ਤੋਂ ਪਿੰਡ ਚੱਕ, ਧਨੇਰ, ਸੱਦੋਵਾਲ, ਫਿਰ ਵਾਪਸੀ ਹਠੂਰ ਹੋਈ ਆ, 20 ਤੋਂ 22 ਕਿਲੋਮੀਟਰ ਦਾ ਸਫ਼ਰ ਸੀ ਸਰ। ਤੇ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਤੁਹਾਡੇ ਸ਼ਬਦਾਂ 'ਚ ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਈਕਲ ਰੈਲੀ ਬਾਰੇ?
ਗੁਰਮੀਤ ਜੀ, ਤੁਸੀਂ ਉੱਥੇ ਸਮਾਗਮ 'ਚ ਸ਼ਾਮਲ ਸੀ।
ਜੀ ਬਿਲਕੁਲ।
ਤੁਸੀਂ ਅਮਰੀਕ ਤਲਵੰਡੀ ਨੂੰ ਬੋਲਦਾ ਦੇਖਿਆ, ਕਿੰਨਾ ਖੁਸ਼ ਬਗ ਬਗ ਸੀ, ਦੇਖਿਆ ਕਿ ਨਹੀਂ?
ਬਿਲਕੁਲ ਸਰ, ਬਿਲਕੁਲ। ਮੈਂ ਸਰ ਕਦੇ ਕਿਸੇ ਮਹਿਮਾਨ ਨੂੰ ਇੰਨੇ ਹੱਸਦੇ ਚਿਹਰੇ ਨਾਲ ਨਹੀਂ ਵੇਖਿਆ। ਤੁਹਾਡੇ ਆਉਣ ਤੋਂ ਲੈ ਕੇ ਹੁਣ ਤੱਕ ਵੀ ਮੈਂ ਦੇਖ ਰਿਹਾ ਉਹੀ ਸਮਾਈਲਿੰਗ ਫੇਸ ਤੁਹਾਡਾ।
ਮੈਂ ਬੜਾ ਖੁਸ਼ ਕਿਉਂ ਸੀ?
ਜੀ।
ਮੈਂ ਆਪਦੇ ਦੇਸ਼ ਲਈ ਅਮਰੀਕਾ ਦਾ ਗਰੀਨ ਕਾਰਡ ਛੱਡਿਆ ਹੋਇਆ।
ਜੀ। ਵਾਹ ਜੀ ਵਾਹ! ਦਰਸ਼ਕੋ, ਨੋਟ ਕਰਨ ਵਾਲੀ ਗੱਲ ਆ।
ਹਾਂ, ਅਮਰੀਕਾ 17 ਸਾਲ ਪਹਿਲਾਂ ਅਮਰੀਕਾ ਦਾ ਗਰੀਨ ਕਾਰਡ ਛੱਡ ਤੇ ਮੈਨੂੰ ਇਹਦੀ ਲੋੜ ਨਹੀਂ ਹੈ। ਮੈਂ ਆਪਦੇ ਜਿੱਥੇ ਜੰਮਿਆ ਉੱਥੇ ਮਰਨਾ ਚਾਹੁੰਦਾ, ਉਸ ਤਿੰਨ ਮਾਵਾਂ ਦਾ ਕਰਜ਼ ਲਾਹੁਣਾ ਚਾਹੁੰਦਾ, ਜਨਮ ਦੇਣ ਵਾਲੀ ਦਾ, ਮਾਂ ਬੋਲੀ ਦਾ, ਧਰਤੀ ਮਾਂ ਦਾ।
ਜੀ।
ਤੇ ਉਹ ਮੈਂ ਉਹ ਜਦੋਂ ਕਰਜ਼ ਲਾਹ ਰਿਹਾ ਇਹਦਾ, ਜਦੋਂ ਮੈਨੂੰ ਕੋਈ ਮੇਰੀ ਧਰਤੀ ਤੇ, ਸੁਣ ਲਓ ਗੱਲ,
ਹਾਂਜੀ।
ਹੋਰ ਕਰਜ਼ ਲਾਹੁੰਦੇ ਦੇਂਹਦਾ, ਮੇਰੀਆਂ ਰੂਹਾਂ ਖਿੜ ਜਾਂਦੀਆਂ।
ਜੀ।
ਮੈਂ ਕਿਹਾ ਅਮਰੀਕ ਸਿੰਘ ਬਣਾ ਕੇ ਛੱਡਾਂਗੇ ਇਹਨੂੰ ਵਧੀਆ ਪੰਜਾਬ ਯਾਰ।
ਜੀ।
ਜੇ ਗੰਦਲਾ ਹੋ ਗਿਆ, ਸਾਤੋਂ ਗਲਤੀ ਹੋ ਗਈ, ਰੰਗੀਲੇ ਤੋਂ ਨਸ਼ੀਲਾ ਹੋ ਗਿਆ, ਗਲਤੀਆਂ ਹੋ ਗਈਆਂ, ਕੋਈ ਗੱਲ ਨਹੀਂ, ਫੇਰ ਕੀ ਆ, ਚੈਲੰਜ ਕਬੂਲ ਆ ਵੀ ਉਹ ਇਹਨੂੰ ਖੂਬਸੂਰਤ ਬਣਾ ਕੇ ਛੱਡਾਂਗੇ।
ਹਾਂਜੀ। ਹਾਂਜੀ।
ਤੇ ਜਿਹੜੀ ਅੱਜ ਵਾਲੀ ਰੈਲੀ ਹੈ ਨਾ, ਤੁਸੀਂ ਯਕੀਨ ਕਰਿਓ, 50 ਸਾਲ ਹੋ ਗਏ ਗੁਰਮੀਤ ਜੀ ਇਸ ਖੇਤਰ 'ਚ ਆਏ ਨੂੰ।
ਜੀ। ਹਾਂਜੀ। ਜੀ।
ਮੈਂ ਤਾਂ ਕੱਲ੍ਹ ਵੀ ਸਮਾਗਮ ਤੇ ਸੀ, ਕੱਲ੍ਹ ਨੂੰ ਵੀ ਆ, ਡੇਲੀ ਸਮਾਗਮਾਂ ਤੇ ਹੁੰਦਾ।
ਜੀ।
ਪਰ ਸੱਚ ਜਾਣਿਓ, ਅੱਜ ਵਾਲਾ ਜਿਹੜਾ ਸਮਾਗਮ ਆ ਨਾ, ਬਈ ਇੱਕੋ ਸਮੇਂ
ਜੀ।
ਇੱਕੋ ਪਿੰਡ, ਮੈਂ ਤਾਂ ਕਹੇ ਪਿੰਡ ਦੇ ਹੋਣਗੇ, ਪਰ ਤੁਸੀਂ ਅੱਜ ਚੌ ਪੰਜਾਬ ਪਿੰਡਾਂ ਦੇ ਕਿਤੇ 22 ਕਿਲੋਮੀਟਰ ਦੀ ਰੈਲੀ, ਸਾਈਕਲ ਰੈਲੀ।
ਜੀ।
ਤੇ ਦੂਜਾ ਮੈਂ ਸਮੇਂ ਦਾ ਬਹੁਤ ਪਾਬੰਦ ਹਾਂ।
ਬਿਲਕੁਲ ਸਰ।
ਜਿਹੜਾ ਤੁਸੀਂ ਉਹ ਕਾਰਡ ਤੇ ਸਮਾਂ ਲਿਖਿਆ 6:30, ਉਹ ਰੈਲੀ ਲੈ ਗਏ ਤੁਸੀਂ।
ਬਿਲਕੁਲ ਸਰ।
ਇੰਨੇ ਮੈਂ ਮੁੜਨਾ ਮੁੜਿਆ ਏ।
ਬਿਲਕੁਲ।
ਇੱਥੇ ਮੈਂ ਵੀ ਆ ਖੜਾ ਜਦੀ।
ਜੀ ਸਰ।
ਤੇ ਜਿਹੜਾ ਦੂਜੀ ਗੱਲ ਆ ਨਾ, ਸੱਚ ਹੈ, ਤੁਹਾਨੂੰ ਲੱਗਦਾ ਉਹ ਹੋਰ ਪਿੰਡਾਂ 'ਚ, ਹੋਰਾਂ ਪਿੰਡਾਂ 'ਚ ਰੈਲੀ ਜ਼ਰੂਰ ਹੁੰਦੀ ਹੋਊ, ਪਰ ਆਹ ਜਿਹੜਾ ਤੁਸੀਂ ਸਿਹਤ ਤੇ ਸਾਹਿਤ ਦਾ ਸੁਮੇਲ ਕੀਤਾ ਅੱਜ, ਕਿਤਾਬਾਂ ਦੀ ਗੱਲ ਕੀਤੀ ਹੈ, ਲਾਇਬ੍ਰੇਰੀ ਦੀ ਗੱਲ ਕੀਤੀ ਹੈ, ਗਿਆਨ ਦੀ ਗੱਲ ਕੀਤੀ ਹੈ, ਉਹ ਅਮਰੀਕ ਤਲਵੰਡੀ ਨੇ ਆਪਦੀ ਜ਼ਿੰਦਗੀ 'ਚ ਪਹਿਲੀ ਦਫਾ ਦਿੱਤੀ।
ਜੀ। ਜੀ। ਬਿਲਕੁਲ ਸਰ। ਜੀ। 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 ਜੀ ਸਰ।
ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਜਿੰਨੇ ਪ੍ਰਬੰਧਕ ਆ, ਉਹਨਾਂ ਨੂੰ ਇਸ ਸਫਲ ਸਮਾਗਮ ਦੀਆਂ, ਸਫਲ ਰੈਲੀ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ।
ਜੀ। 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 ਜੀ।
ਤਾਂ ਕਿ ਮੈਂ ਕਹਿੰਦਾ ਕਿੱਡੀ ਗੱਲ ਆ, ਜੇ ਤੁਸੀਂ ਅੱਜ, ਮੈਂ ਹੈਰਾਨ ਆ, ਬੱਚੇ ਵੀ ਸੀ ਪੂਰਾ ਪੂਰਾ।
9 ਸਾਲ ਤੋਂ ਲੈ ਕੇ 84 ਸਾਲ ਤੱਕ।
ਉਹ 84 ਸਾਲ ਦਾ, ਉਹ ਵੀ ਵਿੱਚ ਸੀ।
ਜੀ ਸਰ।
ਇਕੱਠੇ ਜਾਣਾ, ਇਕੱਠੇ ਬੱਚਿਆਂ ਨੇ ਗੱਲਾਂ ਕਰਨੀਆਂ, ਬੱਚੇ ਕਿੰਨੇ ਖੁਸ਼ੀਆਂ ਹੁੰਦੇ ਆ, ਹਾਸਾ ਖੇਡਾ, ਫਿਰ ਇੱਕ ਸਵੇਰੇ ਤਾਜ਼ੀ ਤਾਜ਼ੀ ਹਵਾ ਹੁੰਦੀ ਹੈ।
ਬਿਲਕੁਲ ਸਰ।
ਫਿਰ ਇੱਕ ਇਹ ਨਸ਼ੇ ਵਾਲੇ ਪਾਸੇ ਮੁੜਨਗੇ।
ਬਿਲਕੁਲ ਸਰ।
ਠੀਕ ਹੈ ਨਾ?
ਜੀ।
ਸੱਚ ਸਿਆਣਿਆਂ ਦਾ ਹੈ ਕਹਿਣਾ।
ਜੀ।
ਸੱਚ
ਸਿਆਣਿਆਂ ਦਾ ਹੈ ਕਹਿਣਾ।
ਤੰਦਰੁਸਤੀ ਹੈ ਜੀਵਨ ਗਹਿਣਾ।
ਜੀ।
ਵੇਖੀਂ ਤਲਵੰਡੀ ਗਵਾ ਨਾ ਬੈਠੀਂ।
ਜੀ।
ਗਵਾਚਿਆ ਬੜਾ ਮਹਿੰਗਾ ਪੈਣਾ।
ਵਾਹ ਜੀ।
ਵੇਖੀਂ ਤਲਵੰਡੀ ਗਵਾਚਿਆ ਬੜਾ ਹਸਪਤਾਲਾਂ 'ਚ ਜਾ ਕੇ ਪੁੱਛੋ ਇਹ ਗਹਿਣਾ ਕਿਹੜੇ ਭਾਅ ਵਿਕਦਾ।
ਗਵਾ ਨਾ ਬੈਠੀਂ। ਮਹਿੰਗਾ ਪੈਣਾ। ਬਿਲਕੁਲ।
ਜਿਹੜੇ ਬੈੱਡਾਂ ਤੇ ਉੱਠ ਨਹੀਂ ਸਕਦੇ, ਪਏ ਆ, ਉਹਨਾਂ ਨੂੰ ਪੁੱਛ ਕੇ ਦੇਖੋ ਤੰਦਰੁਸਤੀ ਕੀ ਚੀਜ਼ ਹੈ।
ਹਾਂਜੀ, ਬਿਲਕੁਲ ਸਰ।
ਇਸ ਕਰਕੇ ਤੁਸੀਂ ਜਿਹੜਾ ਅੱਜ ਨੌਜਵਾਨ ਸਾਰੇ ਬੱਚਿਆਂ ਨੂੰ ਨਾਲ ਤੋਰਿਆ ਤੇ ਮੇਰੀ ਧਰਤੀ ਤੇ ਜਦੋਂ ਵੀ ਕੋਈ ਚੰਗਾ ਕਾਰਜ ਹੁੰਦਾ, ਅਮਰੀਕ ਤਲਵੰਡੀ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ। ਤੁਸੀਂ ਮੇਰਾ ਅੱਜ ਇਤਿਹਾਸਕ ਦਿਨ ਬਣਾਤਾ, ਖਾਸ ਦਿਨ ਬਣਾਤਾ। ਮੈਂ ਇਹ ਖੂਬਸੂਰਤ ਤੁਸੀਂ ਮੈਨੂੰ ਮੈਟਰ ਦੇਤਾ।
ਜੀ।
ਮੈਂ ਤਾਂ ਕੱਲ੍ਹ ਵੀ ਸ਼ੁਰੂ ਕਰਤਾ ਪ੍ਰਚਾਰ ਤੁਹਾਡਾ, ਕੱਲ੍ਹ ਤੋਂ ਕੀਤਾ ਮੇਰਾ।
ਜੀ।
ਉਹ ਟੋਲ ਪਲਾਜ਼ੇ ਮੈਂ ਸੀਗਾ, ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਦਾ ਜਨਮ ਦਿਨ ਮਨਾਇਆ, ਉੱਥੇ ਵੀ ਗੱਲ ਕਰਕੇ ਆਇਆ।
ਜੀ ਸਰ।
ਤੇ ਥਾਂ ਥਾਂ ਗੱਲ ਕਰੂੰ, ਪ੍ਰਚਾਰ ਹੋਊ, ਪ੍ਰਚਾਰ ਨਾਲ ਸਭ ਕੁਛ ਹੁੰਦਾ।
ਜੀ ਸਰ, ਬਿਲਕੁਲ।
ਜੇ ਮਾੜੇ ਪ੍ਰਚਾਰ ਦੇ ਮਾੜੇ ਰਿਜ਼ਲਟ ਆ, ਚੰਗੇ ਦੇ ਚੰਗੇ ਵੀ ਆਉਣਗੇ।
ਨਿਕਲਣਗੇ ਸਰ, ਬਿਲਕੁਲ ਸਰ।
ਬਸ ਲੱਗੇ ਰਹੋ, ਦੱਬੀ ਜਾਓ, ਬਹੁਤ ਮੈਂ ਤੁਹਾਡੇ ਤੇ ਬਾਗੋ ਬਾਗ ਖੁਸ਼ ਹਾਂ।
ਅਸੀਂ ਸਰ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਐਤਵਾਰ ਕਿਸੇ ਨਵੇਂ ਪਿੰਡ ਤੋਂ, ਨਾਲ ਨਾਲ ਗੁਆਂਢੀ ਪਿੰਡ ਜਿੰਨਾ ਸਾਡਾ ਸਾਥ ਦੇ ਰਹੇ ਆ, ਹਰ ਪਿੰਡ ਤੋਂ ਹਰ ਐਤਵਾਰ ਅਸੀਂ ਇੱਕ ਰੈਲੀ ਸ਼ੁਰੂ ਕਰੀਏ ਸਰ।
ਬਈ ਧੰਨ ਆ ਤੁਸੀਂ ਵੀ। ਤਾਂ ਤੁਸੀਂ ਪਤਾ ਕੀ ਹੈ, ਉੱਥੇ ਮੈਂ ਗੱਲ ਸੁਣਾ ਕੇ ਆਇਆ ਨਾ।
ਜੀ।
ਵੀ ਵਰਲਡ ਫੇਮਸ ਜਿਹੜਾ ਸਾਈਕੋਲੋਜਿਸਟ, ਉਹਨੇ ਕੀ ਕਿਹਾ ਬਈ ਜਦੋਂ ਬੰਦਾ ਅਚਾਨਕ ਮੌਤ ਦੀ ਗੱਲ ਛੱਡੋ, ਜਦੋਂ ਬੰਦਾ ਬੈੱਡ ਤੇ ਹੁੰਦਾ,
ਜੀ।
ਸਿਆਣੀ ਉਮਰ 'ਚ, ਉਹਦੇ ਖਿਆਲ ਕੀ ਆਉਂਦੇ ਆ ਦਿਮਾਗ 'ਚ ਉਹਦੇ?
ਜੀ ਸਰ। ਹਾਂਜੀ।
ਜਿਹਨੇ ਦੇਸ਼ ਲਈ ਕੰਮ ਕੀਤਾ, ਸਮਾਜ ਲਈ ਕੀਤਾ, ਕੌਮ ਲਈ ਕੀਤਾ,
ਜੀ।
ਉਹ ਬੇਫਿਕਰ ਹੁੰਦਾ, ਉਹ ਚੜ੍ਹਦੀ ਕਲਾ 'ਚ ਹੁੰਦਾ, ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਹਰੀ ਝੰਡੀ ਕਰੋ, ਮੈਂ ਆਉਣ ਨੂੰ ਤਿਆਰ ਹਾਂ।
ਜੀ।
ਜਿਹੜਾ ਦੂਜਾ ਉਹ ਕਲਪਦਾ, ਤੜਫਦਾ, ਜਿਹੜਾ ਸਿਰਫ ਆਪਦੇ ਲਈ ਜਾਂ ਪਰਿਵਾਰ ਲਈ ਜੀਏ।
ਬਿਲਕੁਲ ਸਰ, ਬਿਲਕੁਲ।
ਸਫਲ ਜੀਵਨ ਪਤਾ ਕਿਹਨੂੰ ਕਹਿੰਦੇ ਆ? ਜਿਹੜਾ ਸਭ ਤੋਂ ਆਪਦੇ ਲਈ ਜਿਉਂਦਾ, ਉਹਨੂੰ ਘਟੀਆ ਜੀਵਨ ਹੈ ਆਪਦੇ ਪਰਿਵਾਰ ਲਈ।
ਜੀ।
ਇਹ ਤੋਂ ਥੋੜ੍ਹਾ ਚੰਗਾ ਜਿਹੜਾ ਭੈਣ ਭਾਈਆਂ ਤੇ ਰਿਸ਼ਤੇਦਾਰਾਂ ਲਈ ਜਿਉਂਦਾ।
ਜੀ।
ਤੀਜਾ ਜਿਹੜਾ ਪਿੰਡ ਲਈ ਜਿਉਂਦਾ ਤੇ ਸ਼ਹਿਰ ਲਈ ਜਿਉਂਦਾ, ਉਹ ਥੋੜ੍ਹਾ ਤੇ ਉਹ ਉਦੋਂ ਚੰਗਾ।
ਜੀ।
ਗੁਰਮੀਤ ਜੀ, ਸਭ ਤੋਂ ਚੰਗਾ ਪਤਾ ਕਿਹੜਾ?
ਜੀ।
ਜਿਹੜਾ ਪੂਰੀ ਲੁਕਾਈ ਲਈ ਜਿਉਂਦਾ।
ਵਾਹ ਜੀ।
ਪੂਰੀ ਦੁਨੀਆ ਲਈ ਜਿਉਂਦਾ।
ਜੀ।
ਉਹ ਤੁਸੀਂ ਉਹਦੇ 'ਚ ਸ਼ਾਮਲ ਹੋ। ਇਸ ਕਰਕੇ ਤੁਹਾਡਾ ਧਰਤੀ ਤੇ ਆਉਣਾ ਮੇਰੀ ਸੋਚ ਮੁਤਾਬਕ ਸਫਲ ਹੈ। ਉਹਦੀਆਂ ਤੁਹਾਨੂੰ ਮੈਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ।
ਜੀ, ਸ਼ੁਕਰੀਆ ਸਰ। ਸਰ, ਤੁਸੀਂ ਲੰਬੇ ਸਮੇਂ ਤੋਂ ਕਿਤਾਬਾਂ ਨਾਲ ਜੁੜੇ ਹੋਏ ਹੋ, ਤੁਸੀਂ ਖੁਦ ਕਿਤਾਬਾਂ ਲਿਖਦੇ ਹੋ, ਸਾਹਿਤ ਦੇ ਚੰਗੇ ਜਾਣਕਾਰ ਹੋ, ਸਾਹਿਤ ਦੀਆਂ ਬਹੁਤ ਸਾਰੀਆਂ ਕਿਤਾਬਾਂ ਤੁਸੀਂ ਸਾਡੀ ਝੋਲੀ ਪਾਈਆਂ, ਬਹੁਤ ਸਾਰੇ ਗੀਤ ਸਾਡੀ ਝੋਲੀ ਪਾਏ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਨੇ। ਸਰ, ਤੁਸੀਂ ਇਸ ਆਪਣੇ ਇੰਟਰਵਿਊ ਦੌਰਾਨ ਕੀ ਸੁਨੇਹਾ ਦੇਣਾ ਚਾਹੋਗੇ ਲਾਇਬ੍ਰੇਰੀਆਂ ਬਾਰੇ, ਕਿਤਾਬਾਂ ਬਾਰੇ ਜਾਂ ਸਾਹਿਤ ਬਾਰੇ, ਤਾਂ ਕਿ ਜੋ ਵੀ ਲੋਕ ਆਪਣੀ ਵੀਡੀਓ ਦੇਖ ਰਹੇ ਨੇ, ਮਾਂ ਪਿਓ ਦੀ ਕੀ ਜ਼ਿੰਮੇਵਾਰੀ ਹੈ ਸਰ, ਉਹਦੇ ਲਈ ਜ਼ਰੂਰ ਤੁਸੀਂ ਚਾਰ ਸ਼ਬਦ ਸ਼ੇਅਰ ਕਰੋ।
ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰ ਸਾਰਿਆਂ ਨੂੰ ਵੀ ਅਸੀਂ ਜਿਹੜੇ ਲੇਖਕ ਲੋਕ ਆ, ਅਸੀਂ ਘਰ ਖੂਹ ਤਮਾਸ਼ਾ ਵੇਖਦੇ ਹਾਂ।
ਜੀ।
ਜੇ ਤੁਸੀਂ ਕਿਤਾਬਾਂ ਪੜ੍ਹੋਗੇ ਸਾਡੀਆਂ, ਫਿਰ ਜਿਹੜਾ ਅਸੀਂ ਤਮਾਸ਼ਾ ਕੀਤਾ, ਉਹ ਸਾਨੂੰ ਆਨੰਦ ਆਊ। ਤਮਾਸ਼ੇ ਦਾ ਮਤਲਬ ਵੀ ਆਨੰਦ ਲੈਣਾ ਹੁੰਦਾ।
ਜੀ।
ਤੁਸੀਂ ਕਿਤਾਬਾਂ ਉੱਥੇ ਲਾਇਬ੍ਰੇਰੀ 'ਚ ਬੱਚੇ ਭੇਜੋ।
ਜੀ।
ਫ੍ਰੀ ਮਿਲਦੀਆਂ, ਕੋਈ ਲੱਗਦਾ ਨਹੀਂ ਗਾ।
ਜੀ।
ਦੂਜੀ ਗੱਲ ਇਹ ਆ ਵੀ ਤੁਸੀਂ ਜਿੱਧਰ ਵੀ ਬੱਚੇ ਨੂੰ ਲਿਜਾਣਾ ਚਾਹੁੰਦੇ ਹੋ, ਉਹੀ ਜਿਹੀਆਂ ਕਿਤਾਬਾਂ ਉੱਥੋਂ ਮਿਲਣਗੀਆਂ।
ਜੀ।
ਸਾਰੇ ਖੇਤਰਾਂ ਦੀਆਂ ਕਿਤਾਬਾਂ ਜਿਹੜੀਆਂ ਉਹ ਲਾਇਬ੍ਰੇਰੀ ਚੋਂ ਮਿਲਦੀਆਂ।
ਜੀ। ਜੀ।
ਇੱਕ ਹੋਰ ਗੁਰਮੀਤ ਜੀ ਤੁਹਾਨੂੰ ਮੈਂ ਦੱਸਾਂ।
ਜੀ।
ਕਲਾ ਹਰ ਬੱਚੇ 'ਚ ਹੁੰਦੀ ਹੈ।
ਬਿਲਕੁਲ।
ਕੀ ਹੁੰਦੀ ਹੈ?
ਕਲਾ ਹਰ ਬੱਚੇ 'ਚ ਹੁੰਦੀ ਹੈ।
ਕਲਾ ਹਰ ਬੱਚੇ 'ਚ ਹੁੰਦੀ ਹੈ। ਕਈ ਵਾਰੀ ਪਰਿਵਾਰ ਉਹਨੂੰ ਵਾਤਾਵਰਨ ਨਹੀਂ ਦਿੰਦਾ।
ਬਿਲਕੁਲ ਸਰ।
ਸਮਾਜ ਉਹਨੂੰ ਮਾਹੌਲ ਨਹੀਂ ਦਿੰਦਾ।
ਮਾਹੌਲ ਨਹੀਂ ਦਿੰਦਾ ਜੀ। ਜੀ।
ਜਾਂ ਸਕੂਲ ਵੀ ਉਹੋ ਜਿਹਾ ਬਾਈ ਚਾਂਸ।
ਹਾਂਜੀ।
ਲਾਇਬ੍ਰੇਰੀ 'ਚ ਬੱਚੇ ਜਾਣਗੇ, ਗਿਆਨ ਦੇ ਨਾਲ ਨਾਲ ਜੇ ਉਹਨਾਂ ਅੰਦਰ ਸ਼ਾਇਰ ਬੈਠਾ ਉਹ ਜਾਗੂ।
ਜਾਗੂਗਾ ਸਰ, ਬਿਲਕੁਲ ਜਾਗੂਗਾ ਜੀ।
ਜੇ ਗੀਤਕਾਰ ਬੈਠਾ ਉਹ ਜਾਗੂ।
ਸਰ, ਤੁਹਾਡੇ ਵਰਗੇ ਲੇਖਕ ਦੀ ਕਿਤਾਬ ਪੜ੍ਹਨ ਤੋਂ ਬਾਅਦ ਮੈਨੂੰ ਲੱਗਣ ਲੱਗ ਜਾਂਦਾ ਵੀ ਮੈਂ ਵੀ ਲਿਖ ਸਕਦਾ।
ਹਾਂ।
ਬਿਲਕੁਲ ਸਰ।
ਉਹ ਕਹੂਗਾ।
ਬਿਲਕੁਲ ਸਰ।
ਇਸ ਕਰਕੇ ਜਿੱਥੇ ਇੰਨਾ ਗਿਆਨ ਮਿਲਣਾ, ਉੱਥੇ ਜਿਹੋ ਜਿਹੀਆਂ ਤੁਹਾਡੀਆਂ ਰੁਚੀਆਂ
ਜੀ, ਉਹ ਜਿਉਂਦੀਆਂ ਹੋ ਜਾਂਦੀਆਂ ਸਰ।
ਜਿਉਂਦੀਆਂ ਕੀ, ਜਿਵੇਂ ਕਿਸਾਨ ਇੱਕ ਬੀਜ ਆਉਂਦਾ, ਮੁੜ ਕੇ ਨਾ ਪੁੱਛਿਆ ਕੀਤਾ ਤਾਂ ਬੀਜ ਮਿੱਟੀ ਬਣ ਜੂ।
ਜੀ। ਮਿੱਟੀ ਬਣ ਜੂ।
ਪਰ ਜਿਹੜਾ ਵਾਤਾਵਰਨ ਉਹਨੂੰ ਮਿਲ ਗਿਆ, ਗੋਡੀ, ਪਾਣੀ, ਧਾਣੀ, ਹਵਾ ਸਭ ਮਿਲ ਗਿਆ, ਉਹ ਦਿਨਾਂ 'ਚ ਹੀ ਤਾਂ ਜਾਊ।
ਜੀ। ਜੀ। ਜੀ।
ਇਸ ਕਰਕੇ ਮੈਂ ਬੜੇ ਵਿਸ਼ਵਾਸ ਨਾਲ ਕਹਿਣਾ, ਅਸੀਂ ਤਾਂ ਪਛਤਾਉਂਦੇ ਹਾਂ, ਸਾਡੇ ਮੌਕੇ ਗੱਲਾਂ ਹੈ ਨਹੀਂ ਸੀ।
ਜੀ। ਜੀ।
ਤੇ ਅੱਜ ਵਾਲੇ punjab ਦੇ ਲੋਕਾਂ ਨੂੰ ਇਹਦਾ ਲਾਇਬ੍ਰੇਰੀ ਦਾ ਫਾਇਦਾ ਉਠਾਉਣਾ ਚਾਹੀਦਾ। ਤੇ ਮੈਂ ਦਾਅਵੇ ਵਾਅਦੇ ਨਾਲ ਕਹਿਣਾ, ਜਿਹੜਾ ਲਾਇਬ੍ਰੇਰੀ 'ਚ ਜਾਣ ਲੱਗ ਗਿਆ ਬੱਚਾ, ਉਹਨੂੰ ਮਹਾਨ ਬਣਨ ਤੋਂ ਦੁਨੀਆ ਦੀ ਕੋਈ ਤਾਕਤ ਰੋਕ ਜਿਹੜੇ ਅੱਜ ਤੱਕ ਮੈਂ ਉੱਥੇ ਬੋਲਦਾ ਨਹੀਂ ਹੈ।
ਨਹੀਂ ਰੋਕ ਸਕਦੀ। ਜੀ।
ਡਾਕਟਰ ਮਨਮੋਹਨ ਸਿੰਘ ਵਰਗੇ ਕਿਤਾਬਾਂ ਕਰਕੇ ਗਏ ਨਾ ਉੱਥੇ।
ਬਿਲਕੁਲ ਸਰ।
ਅਬਦੁਲ ਕਲਾਮ ਜੀ ਸਾਡੇ ਰਾਸ਼ਟਰਪਤੀ ਜੀ।
ਬਿਲਕੁਲ ਸਰ।
ਕਿਤਾਬਾਂ ਕਰਕੇ ਕਿ ਨਹੀਂ?
ਬਿਲਕੁਲ ਸਰ।
ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਬਹੁਤ ਗਰੀਬ ਘਰ ਤੋਂ ਸੀ।
ਜੀ।
ਕਿੱਥੇ ਪਹੁੰਚੇ ਪ੍ਰਧਾਨ ਮੰਤਰੀ ਤੱਕ।
ਜੀ।
ਆਹ ਤੁਹਾਡੇ ਜਿਹੜੇ ਜੱਜ, ਵਕੀਲ, ਐਸਡੀਐਮ ਸਾਰੇ, ਆਈਏਐਸ, ਪੀਸੀਐਸ, ਸਾਰੇ ਕਿਤਾਬਾਂ ਕਰਕੇ ਨਾ।
ਕਿਤਾਬਾਂ ਕਰਕੇ।
ਇਸ ਕਰਕੇ ਬੱਚੇ ਪਰਿਵਾਰਾਂ ਨੂੰ ਇਹ ਚਾਹੀਦਾ ਵੀ ਸ਼ੁਕਰ ਕਰੋ ਤੁਹਾਡੇ ਪਿੰਡਾਂ 'ਚ ਲਾਇਬ੍ਰੇਰੀ ਹੈ, ਉੱਥੇ ਲਾਇਬ੍ਰੇਰੀ 'ਚ ਬੱਚੇ ਜ਼ਰੂਰ ਭੇਜੋ ਤਾਂ ਕਿ ਬੱਚੇ ਵੱਧ ਤੋਂ ਵੱਧ ਲਾਹਾ ਲੈਣ।
ਜੀ।
ਬੱਚੇ ਲਾਇਕ ਬਣਨ, ਸਮਝਦਾਰ ਬਣਨ, ਸਿਆਣੇ ਬਣਨ, ਕੋਈ ਤੁਹਾਡਾ ਤੇ ਦੁਨੀਆ ਦਾ, ਦੁਨੀਆ 'ਚ ਤੁਹਾਡਾ ਪਿੰਡ ਦਾ, ਇਲਾਕੇ ਦਾ ਨਾਂ ਰੋਸ਼ਨ ਕਰਨ ਤੇ ਤੁਸੀਂ ਮਾਣ ਕਰ ਸਕੀਏ।
ਜੀ।
ਬਸ ਆਹ ਮੇਰਾ ਸੁਨੇਹਾ।
ਸਰ, ਸਾਈਕਲਿੰਗ ਲਈ ਕੀ ਸੁਨੇਹਾ? ਅੱਜ ਵਾਲੇ ਪ੍ਰੋਗਰਾਮ ਨੂੰ ਦੇਖਣ ਤੋਂ ਬਾਅਦ ਤੁਹਾਡਾ ਸਮੁੱਚੇ punjab ਨੂੰ ਸਾਈਕਲਿੰਗ ਲਈ ਕੀ ਸੁਨੇਹਾ?
ਭਾਈ, ਸਾਈਕਲ ਵਾਲਾ ਤਾਂ ਮੈਨੂੰ ਤੁਸੀਂ ਅੱਜ ਗੁਰਦਾਸ ਮਾਨ ਦਾ ਕੀ ਯਾਦ ਕਰਾਤਾ।
ਸਰ, ਸਾਂਝਾ ਵੀ ਹੋ ਜਾਵੇ ਨਾਲ।
ਨਹੀਂ, ਨਹੀਂ, ਉਹ ਯਾਦ ਕਰਾਤਾ ਵੀ ਤੁਸੀਂ ਇਕੱਲਾ ਆਪ ਦਾ ਖਿਆਲ ਨਹੀਂ ਰੱਖਦੇ।
ਜੀ।
ਸਾਈਕਲ ਵਾਲੇ।
ਹਾਂਜੀ।
ਤੁਸੀਂ ਵਾਤਾਵਰਨ ਦਾ ਵੀ ਖਿਆਲ ਰੱਖਦੇ ਹੋ।
ਬਿਲਕੁਲ ਸਰ।
ਠੀਕ ਹੈ ਨਾ?
ਬਿਲਕੁਲ।
ਸਿਹਤ ਦਾ ਵੀ ਰੱਖਦੇ ਹੋ, ਵਾਤਾਵਰਨ ਦਾ ਵੀ ਖਿਆਲ ਰੱਖਦੇ ਹੋ।
ਜੀ।
ਤੇ ਮੈਂ ਤਾਂ ਇਹ ਕਹਿਣਾ ਵੀ ਜਿੱਥੇ ਵੀ ਨੇੜੇ ਤੇੜੇ ਜਾਣਾ, ਆਹ ਸਾਈਕਲ ਰੈਲੀ ਤੋਂ ਇੱਕ ਗੱਲ ਸਿੱਖ ਲੈਣੀ ਚਾਹੀਦੀ ਹੈ।
ਜੀ।
ਬਈ ਸਭ ਤੋਂ ਜਿਹੜੇ ਹੋਰ ਵੀ ਸਿਆਣੇ ਬੰਦੇ ਦੱਸਦੇ ਨਾ, ਐਕਸਰਸਾਈਜ਼, ਉਹ ਸਭ ਤੋਂ ਵਧੀਆ ਐਕਸਰਸਾਈਜ਼ ਸਾਈਕਲ ਵਾਲੇ ਤੋਂ ਕਰਦੇ ਆ।
ਜੀ। ਜੀ। ਬਿਲਕੁਲ।
ਤੇ ਕੋਈ ਪੋਲਿਊਸ਼ਨ ਨਹੀਂ, ਕੋਈ ਕੁਛ ਨਹੀਂ।
ਜੀ।
ਤੇ ਫਿਰ ਜਿਹੜੀ ਸਵੇਰ ਵਾਲੀ ਆ, ਉਹ ਤਾਜ਼ੀ ਹਵਾ ਦੇ ਵਿੱਚ ਆ।
ਜੀ। ਬਿਲਕੁਲ ਸਰ।
ਇਸ ਕਰਕੇ ਮੈਂ ਨਾਲੇ ਪਤਾ ਕੀ ਆ, ਸਵੇਰੇ ਤਾਂ ਹਰੇਕ ਕੋਲ ਟਾਈਮ ਹੁੰਦਾ ਹੀ ਹੁੰਦਾ।
ਜੀ। ਜੀ।
ਸਮਝਦੇ ਨਾ?
ਜੀ।
ਤੇ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਵੇਂ ਇਹ ਹਠੂਰ ਪਿੰਡ ਜਿਹੜਾ ਸਾਡੇ ਲੁਧਿਆਣੇ ਜ਼ਿਲ੍ਹੇ ਦਾ ਮਾਣ ਮੱਤਾ ਪਿੰਡ ਆ।
ਜੀ।
ਕਈ ਪਿੰਡਾਂ ਦਾ ਰਲ ਕੇ ਜਿਹੜੀ ਤੁਸੀਂ ਅੱਜ ਸਾਈਕਲ ਰੈਲੀ ਕੀਤੀ ਹੈ, ਇਹ ਤੋਂ ਸਿੱਖਿਆ ਲੈ ਲਓ।
ਜੀ।
ਜਦ ਤੁਸੀਂ, ਮੈਂ ਤਾਂ ਹੈਰਾਨ ਆ ਜਦੋਂ ਟੱਲੀਆਂ ਵਜਾਉਂਦੇ ਹੁੰਦੇ ਸੀ ਇੱਧਰੋਂ, ਮੈਂ ਦੇਖਿਆ ਕਿ ਮੈਂ ਵੱਖਰਾ ਹੀ, ਮੈਂ ਕਿਹਾ ਕਿੰਨਾ ਰੂਪ ਚੜ੍ਹਿਆ, ਕਿੰਨੀਆਂ ਖੁਸ਼ੀਆਂ, ਕਿੰਨੇ ਚਾਅ, ਰਾਹ 'ਚ ਹਾਸੇ ਖੇਡੇ ਮਖੌਲ। ਆਹ ਜਿਹੜੀਆਂ ਪੈਲੀਆਂ ਦੇਖ ਕੇ ਆਏ, ਅੱਖਾਂ ਰੂਹ ਖੁਸ਼ ਹੁੰਦੀ ਕਿ ਨਹੀਂ?
ਜੀ, ਬਿਲਕੁਲ ਸਰ।
ਇਸ ਕਰਕੇ ਬਹੁਤ ਮੈਂ ਬੇਨਤੀ ਕਰਦਾ ਵੀ ਜਿਹਨੇ ਵੀ ਆਪਦੇ ਬੱਚੇ ਬਿਮਾਰੀਆਂ ਤੋਂ ਜਾਂ ਆਪ ਬਚਣਾ, ਉਹ ਸਾਈਕਲ ਰੈਲੀਆਂ 'ਚ ਸ਼ਾਮਲ ਹੋ ਜਾਓ।
ਜੀ। ਬਿਲਕੁਲ।
ਇਹ ਸੌਖਾ ਕੰਮ ਹੈ, ਇਹ 'ਤੇ ਕੋਈ ਖਰਚ ਨਹੀਂ ਆਉਂਦਾ।
ਹਾਂਜੀ।
ਫਿਰ ਹਸਪਤਾਲ ਤਾਂ ਪਤਾ ਹੀ ਹੈ, ਕਿਹੜੀ ਕੀ ਭਾਅ ਵਿਕਦੀ ਹੈ।
ਹਾਂਜੀ। ਬਿਲਕੁਲ ਸਰ।
ਤੇ ਇਹ ਮੇਰਾ ਪੰਜਾਬੀ ਨੂੰ ਨਿਮਰਤਾ ਸਹਿਤ ਬੇਨਤੀ ਹੈ।
ਜੀ।
ਸੰਦੇਸ਼ ਤਾਂ ਮੈਂ ਕਿਹੜਾ ਦੇ ਸਕਦਾ, ਬੇਨਤੀ ਕੀਤੀ ਹੈ ਮੈਂ, ਕਿਉਂਕਿ ਮੈਂ ਆਪਦੇ ਇਸ ਸੋਹਣੇ punjab ਨੂੰ ਸੋਹਣਾ, ਰੰਗਲਾ ਤੇ ਖੂਬਸੂਰਤ ਦੇਖਣਾ ਚਾਹੁੰਦਾ।
ਜੀ।
ਜੇ ਗੁਰਮੀਤ ਜੀ ਤੁਹਾਡੇ ਵਰਗੇ ਲੋਕ, ਮੈਨੂੰ ਬੜੀ ਆਸ ਹੈ ਵੀ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਜਲਦੀ ਮੈਂ ਇਹਨੂੰ ਖੂਬਸੂਰਤ ਦੇਖੂੰਗਾ।
ਜੀ। ਜੀ ਸਰ। ਸਰ, ਅੱਜ ਦੀ ਗੱਲਬਾਤ ਬੰਦ ਕਰਨ ਲੱਗੇ ਹਾਂ ਆਪਾਂ, ਤੇ ਇਹਦੇ ਨਾਲ ਆਪਾਂ ਜਿਹੜੀ ਗੱਲਬਾਤ ਸ਼ੁਰੂ ਕੀਤੀ ਸੀ ਉਹ ਵੀ ਆਪਣਾ ਤੁਹਾਡੇ ਸ਼ੇਅਰ ਨਾਲ ਕੀਤੀ ਸੀ, ਤੇ ਅੰਤ ਵਿੱਚ ਵੀ ਕੋਈ ਆਪਾਂ ਇੱਕ ਸ਼ੇਅਰ ਜ਼ਰੂਰ ਸਰ ਸ਼ੇਅਰ ਕਰ ਲਈਏ।
ਸ਼ੇਅਰ ਤਾਂ ਤੁਹਾਡੇ ਮਾਣ ਨਾਲ ਜਦੋਂ ਮੈਨੂੰ ਸਨਮਾਨ ਮਿਲਦਾ, ਸਤਿਕਾਰ ਮਿਲਦਾ, ਮੇਰੇ ਬਹੁਤ ਸਾਰੇ ਲਿਖੇ ਸ਼ੇਅਰ।
ਜੀ। ਜੀ।
ਉਹ ਤੁਹਾਡੇ ਬਾਰੇ ਮੈਂ ਸੁਣਾ ਦਿੰਦਾ।
ਜੀ।
ਮਨ ਦੀ ਚਰਖੀ ਡਾਹ ਕੇ ਜਦੋਂ ਤੰਦ ਯਾਦਾਂ ਦੀ ਪਾਵੇਗਾ।
ਜੀ।
ਮਨ ਦੀ ਚਰਖੀ ਡਾਹ ਕੇ ਜਦੋਂ ਤੰਦ ਯਾਦਾਂ ਦੀ ਪਾਵੇਗਾ, ਤੁਹਾਡੇ ਗੁਣਾਂ ਦੇ ਲਾਹ ਗਲੋਟੇ ਛਿੱਕੂ ਭਰ ਵਿਖਾਵੇਗਾ।
ਜੀ।
ਅਮਰੀਕ ਤਲਵੰਡੀ, ਉੱਠਦਾ ਬਹਿੰਦਾ ਤੁਹਾਡਾ ਨਾਮ ਧਿਆਵੇਗਾ।
ਜੀ। ਜੀ।
ਉਹ ਮਨਾਂ ਮੂੰਹੀਂ ਤੁਸਾਂ ਮਾਣ ਦਿੱਤਾ, ਉਹਦਾ ਕਰਜ਼ ਚੁਕਾਵੇਗਾ।
ਜੀ।
ਮਨਾਂ ਮੂੰਹੀਂ ਤੁਸਾਂ ਮਾਣ ਦਿੱਤਾ, ਉਹਦਾ ਕਰਜ਼ ਚੁਕਾਵੇਗਾ। ਬਹੁਤ ਬਹੁਤ ਸ਼ੁਕਰੀਆ।
ਜੀ ਸਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਵਾਲੀ ਸਾਈਕਲ ਰੈਲੀ ਨੂੰ ਪਹੁੰਚ ਕੇ ਕਾਮਯਾਬ ਕੀਤਾ। ਤੇ ਅਸੀਂ ਆਸ ਕਰਦੇ ਹਾਂ ਸਰ, ਆਉਣ ਵਾਲੇ ਸਮੇਂ 'ਚ ਵੀ ਜੋ ਅਸੀਂ ਇਹੋ ਜਿਹੇ ਸਮਾਜ ਸੁਧਾਰ ਦੇ ਕੰਮ ਜਿਹੜੇ ਕਰਦੇ ਰਹਾਂਗੇ ਤੇ ਤੁਸੀਂ ਸਾਡਾ ਸਾਥ ਦਿੰਦੇ ਰਹੋਗੇ।
ਮੈਂ ਨਾਲ ਆ ਤੁਹਾਡੇ, ਗੱਲ ਹੀ ਕੋਈ ਨਹੀਂ।
ਜੀ ਸਰ।
ਪਰਵਾਹ ਨਾ ਕਰੋ।
ਜੀ। ਸੋ ਦੋਸਤੋ, ਇਹ ਸਨ ਅਮਰੀਕ ਤਲਵੰਡੀ ਜੀ, ਉੱਘੇ ਸਾਹਿਤਕਾਰ, ਜਿਨ੍ਹਾਂ ਨੇ ਚੰਗੇ ਵਿਚਾਰ ਆਫ the camera ਪਹਿਲਾਂ ਸਾਨੂੰ ਸਾਈਕਲ ਰੈਲੀ ਦੌਰਾਨ ਵੀ ਦਿੱਤੇ ਨੇ। ਤੇ ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਅੱਜ ਦੀ ਗੱਲਬਾਤ, ਤਾਂ ਕਿ ਜਿਵੇਂ ਮੈਂ ਦੱਸਿਆ ਕਿ ਅਮਰੀਕ ਤਲਵੰਡੀ ਹੋਰੀ ਜੀ ਬਹੁਤ ਸਾਰੀਆਂ ਕਿਤਾਬਾਂ ਦੇ ਰਚੇਤਾ ਨੇ, ਬਹੁਤ ਸਾਰੇ ਸਾਹਿਤਕ ਗਾਣੇ ਇਹਨਾਂ ਨੇ ਸਾਡੀ ਝੋਲੀ ਪਾਏ ਨੇ। ਉਸ ਤੋਂ ਵੀ ਵੱਡੀ ਗੱਲ ਆ ਕਿ ਬਹੁਤ ਚੰਗੇ ਇਨਸਾਨ ਨੇ, ਸਮੇਂ ਦੀ ਪਾਬੰਦੀ ਸਰ ਹੋਣੀ ਆਪ ਵੀ ਮੰਨਦੇ ਨੇ ਤੇ ਸਮੇਂ ਦੇ ਆਪ ਪਾਬੰਦ ਹੈ ਹੀ ਨੇ, ਨਾਲ ਇਹਨਾਂ ਨੇ ਸਮੇਂ ਦੀ ਪਾਬੰਦੀ ਦੀ ਮਹਾਨਤਾ ਵੀ ਦੱਸੀ ਆ। ਬਹੁਤ ਸਾਰੇ ਸੁਨੇਹੇ ਜਿਹੜੇ ਇਹਨਾਂ ਨੇ ਸਾਨੂੰ ਦਿੱਤੇ ਨੇ, ਸਾਡੇ ਪੰਜਾਬੀਆਂ ਨੂੰ ਦਿੱਤੇ ਨੇ, ਸਾਡੀਆਂ ਜ਼ਿੰਮੇਵਾਰੀਆਂ ਸਾਨੂੰ ਦੱਸੀਆਂ ਇਹਨਾਂ ਨੇ। ਉਮੀਦ ਕਰਦਾ ਕਿ ਤੁਹਾਨੂੰ ਗੱਲਬਾਤ ਪਸੰਦ ਆਈ ਹੋਊਗੀ। ਤੁਸੀਂ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ। ਸ਼ੁਕਰੀਆ, ਸ਼ੁਕਰੀਆ ਸਰ।
ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਜੀ।